ਇਸ ਵੇਲੇ ਦੀ ਵੱਡੀ ਖਬਰ ਧਾਰੀਵਾਲ ਤੋਂ ਆ ਰਹੀ ਆ। ਐਸਐਚਓ ਥਾਣਾ ਧਾਰੀਵਾਲ ਸਬ ਇੰਸਪੈਕਟਰ ਸੁਰਿੰਦਰਪਾਲ ਦੀ ਅਗਵਾਈ ਹੇਠ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਆ। ਹੋਟਲ ਮੈਨੇਜਮੈਂਟ ਦੀ ਪੜ੍ਹਾਈ ਕਰ ਰਹੇ ਇੱਕ ਨੌਜਵਾਨ ਨੂੰ ਚਾਲੀ ਗ੍ਰਾਮ ਹੈਰੋਇਨ ਦੇ ਨਾਲ ਧਾਰੀਵਾਲ ਪੁਲਿਸ ਨੇ ਗ੍ਰਿਫਤਾਰ ਕੀਤਾ ਵਾ। ਦੱਸ ਦਈਏ ਕਿ ਇਸ ਨੌਜਵਾਨ ਦਾ ਨਾਮ ਰਕੇਸ਼ ਮਸੀਹ ਉਰਫ ਸਾਹਿਲ ਆ ਔਰ ਇਹ ਪਿੰਡ ਧਾਰੀਵਾਲ ਦੇ ਨਜ਼ਦੀਕੀ ਕੋਟ ਸੰਤੋਖ ਰਾਏ ਦਾ ਰਹਿਣ ਵਾਲਾ ਵਾ। ਕੰਗ ਪੈਟਰੋਲ ਪੰਪ ਦੇ ਨੇੜੇ ਪੁਲਿਸ ਵੱਲੋਂ ਵਿਸ਼ੇਸ਼ ਨਾਕਾਬੰਦੀ ਦੌਰਾਨ ਇਸ ਨੂੰ ਚਾਲੀ ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਵਾ। ਉੱਥੇ ਹੀ ਇੱਕ ਦੂਜੇ ਹੋਰ ਮਾਮਲੇ ਦੇ ਵਿੱਚ ਐਫ ਆਈ ਆਰ ਨੰਬਰ ਇਕਾਹਠ ਦਰਜ ਕੀਤੀ ਗਈ ਹੈ, ਜਿਸ ਵਿੱਚ ਬਟਾਲਾ ਨਾਲ ਸੰਬੰਧਿਤ ਦੋ ਨੌਜਵਾਨ, ਇੱਕ ਦਾ ਨਾਮ ਅਮਨਦੀਪ ਉਰਫ ਭਲਵਾਨ ਤੇ ਦੂਜੇ ਦਾ ਨਾਮ ਗੁਰਮੀਤ ਸਿੰਘ ਆ। ਇਹਨਾਂ ਨੂੰ ਵੀ ਧਾਰੀਵਾਲ ਪੁਲਿਸ ਨੇ ਤਰੀਜ਼ਿਆ ਨਗਰ ਅ, ਬਾਈਪਾਸ ਤੇ ਲਗਾਏ ਗਏ ਸਪੈਸ਼ਲ ਨਾਕੇ ਦੇ ਦੌਰਾਨ ਜਦੋਂ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਮੋਟਰਸਾਈਕਲ ਤੇ ਆ ਰਹੇ ਇਹਨਾਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਵਾ। ਇਹਨਾਂ ਦੇ ਕੋਲੋਂ ਚੌਂਤੀ ਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਆ। ਦੋਵੇਂ ਨੌਜਵਾਨ ਇਹ ਬਟਾਲਾ ਦੇ ਰਹਿਣ ਵਾਲੇ ਆ। ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਵੱਡੇ ਖੁਲਾਸੇ ਕਰਦੇ ਹੋਏ ਕਿਹਾ ਕਿ ਚਾਲੀ ਗ੍ਰਾਮ ਹੈਰੋਇਨ ਦੇ ਨਾਲ ਜਿਸ ਨੌਜਵਾਨ ਨੂੰ ਫੜਿਆ ਗਿਆ ਹੈ, ਉਹ ਹੋਟਲ ਮੈਨੇਜਮੈਂਟ ਦੀ ਪੜ੍ਹਾਈ ਵੀ ਕਰ ਰਿਹਾ ਵਾ ਔਰ ਇਸ ਕੇਸ ਦੀ ਬਰੀਕੀ ਦੇ ਨਾਲ ਜਿਹੜਾ ਵਾ ਜਾਂਚ ਕੀਤੀ ਜਾ ਰਹੀ ਆ ਕਿ ਹੈਰੋਇਨ ਦੀ ਏਡੀ ਵੱਡੀ ਖੇਪ ਇਸ ਨੂੰ ਕਿਹਨੇ ਦਿੱਤੀ ਔਰ ਅੱਗੇ ਇਸ ਨੇ ਕਿਸ ਜਗ੍ਹਾ ਲੈ ਕੇ ਜਾਣੀ ਸੀ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਡੀਐਸਪੀ ਕੁਲਵੰਤ ਮਾਨ ਨੇ ਕਿਹਾ ਕਿ ਲਗਾਤਾਰ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਕੀਤੀ ਜਾ ਰਹੀ ਆ। ਉੱਥੇ ਹੀ ਦੱਸ ਦਈਏ ਕਿ ਥਾਣਾ ਧਾਰੀਵਾਲ ਦੀ ਪੁਲਿਸ ਵੱਲੋਂ ਐਸਐਚਓ ਸੁਰਿੰਦਰਪਾਲ ਦੀ ਅਗਵਾਈ ਹੇਠ ਲਗਾਤਾਰ ਨਸ਼ਿਆਂ ਦੇ ਖਿਲਾਫ ਪੁਲਿਸ ਨੂੰ ਸਫਲਤਾਵਾਂ ਮਿਲਦੀਆਂ ਆ ਰਹੀਆਂ ਨੇ ਔਰ ਹੁਣ ਤੱਕ ਪਿਛਲੇ ਜੇਕਰ ਆਪਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਗੱਲ ਕਰੀਏ ਤੇ ਚਾਲੀ ਤੋਂ ਵੱਧ ਮੁਕੱਦਮੇ ਧਾਰੀਵਾਲ ਪੁਲਿਸ ਨੇ ਦਰਜ ਕਰ ਦਿੱਤੇ ਹਨ।
ਹਾਂਜੀ, ਜਿਹੜੀ ਇਹ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਜੀ ਅ, ਯੁੱਧ ਨਸ਼ਿਆਂ ਵਿਰੁੱਧ ਦੇ ਚ, ਕੱਲ ਸਾਨੂੰ ਜਿਹੜਾ ਵਾ ਚਾਲੀ ਗ੍ਰਾਮ ਜਿਹੜੀ ਰਿਕਵਰ ਕੀਤੀ ਹੈ, ਇਹ ਰਕੇਸ਼ ਸਾਹਿਲ ਆ ਕੋਟ ਸੰਤੋਖ ਰਾਏ ਦਾ, ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋਲ ਅ, ਜਿਹੜੀ ਰਿਕਵਰੀ ਹੋਈ ਹੈ ਤੇ ਤੇ ਐਫ ਆਈ ਆਰ ਪਹਿਲੀ ਦਰਜ ਹੋਈ ਹੈ, ਬਟ ਫਿਰ ਵੀ ਆਪਾਂ ਇਹਦਾ ਜਿਹੜਾ ਵਾ ਚੈੱਕ ਕਰ ਰਹੇ ਹਾਂ ਸਾਰਾ, ਇਹਦੀ ਲਿੰਕਸ ਕਿਹਦੇ ਕਿਹਦੇ ਨਾਲ ਹੈਗੇ ਨੇ ਤੇ ਕਿੱਥੋਂ ਇਹ ਲਿਆਉਂਦਾ ਹੈ ਤੇ ਗਾਂਹ ਕੀ ਇਹਦਾ ਅ, ਮਤਲਬ ਕਿੱਥੇ ਦਿੰਦਾ ਹੈ, ਸਾਰਾ ਅਸੀਂ ਕਰ ਰਹੇ ਹਾਂ ਜੀ। ਤੇ ਬਿਲਕੁਲ ਜੀ, ਮਤਲਬ ਹੁਣ ਜਿਹੜਾ ਸਾਡਾ ਪੂਰਾ ਫੋਕਸ ਹੈ ਜੀ ਉਹ ਇਸੇ ਗੱਲ ਤੇ ਹੀ ਹੈ। ਪਰਸੋਂ ਵੀ ਅਸੀਂ ਇੱਕ ਜਿਹੜੀ ਉਹ ਪੈਂਤੀ ਗ੍ਰਾਮ ਦੇ ਕਰੀਬ ਸੀਗੀ ਫੜੀ ਸੀਗੀ, ਬਟਾਲੇ ਦੇ ਸੀਗੇ ਦੋ ਦੋਸ਼ੀ, ਉਹਨਾਂ ਦੇ ਐਫ ਆਈ ਆਰ ਦਰਜ ਕੀਤੀ, ਇਕਾਹਠ ਨੰਬਰ ਐਫ ਆਈ ਆਰ। ਤੇ ਹੁਣ ਤੱਕ ਚ ਪੰਤਾਲੀ ਜਿਹੜੇ ਅਸੀਂ ਅਹ, ਜਿਹੜੇ ਅਹ, ਹੈਗੇ ਆ ਵੇਚਣ ਵਾਲੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਤੋਂ ਇਲਾਵਾ ਜਿਹੜੇ ਕੋਈ ਪੀਂਦੇ ਨੇ ਜ- ਠੀਕ ਹੈ ਜੀ, ਉਹਨਾਂ ਨੂੰ ਅਸੀਂ ਐਡਮਿਟ ਵੀ ਕਰਾਇਆ ਹੈ ਹਸਪੀਟਲ 'ਚ, ਚੌਂਹਠ ਏ ਤਹਿਤ ਉਹਨਾਂ ਦੀ ਕਾਰਵਾਈ ਅ, ਕਰਕੇ ਉਹਨਾਂ ਨੂੰ ਉੱਥੇ ਵੀ ਕਰਾਇਆ ਹੈ। ਤੇ ਇਸ ਤੋਂ ਇਲਾਵਾ ਜਿਹੜੀਆਂ ਮੀਟਿੰਗਸ ਜਾਂ ਪਿੰਡਾਂ 'ਚ ਉਹ ਵੀ ਚ- ਲਗਾਤਾਰ ਜਾਰੀ ਨੇ ਜੀ। ਤੇ ਸਾਡੇ ਵੱਲੋਂ ਪੂਰੀ ਮਤਲਬ ਇਹ ਪੂਰੇ ਫੋਕਸ ਨਾਲ ਇਹ ਕੰਮ ਕੀਤਾ ਜਾ ਰਿਹਾ। ਨਹੀਂ, ਉਹ ਅ, ਦੇਖਦੇ ਹਾਂ ਜੀ, ਜੇ ਕੋਈ ਇੱਧਰ ਵੀ ਕੋਈ ਅ, ਮਤਲਬ ਇੱਦਾਂ ਦੀ ਕਿਸੇ ਨੇ ਕੋਈ ਅ, ਜਿਹੜੀ ਨਜਾਇਜ਼ ਪ੍ਰਾਪਰਟੀ ਤੇ ਕੀਤਾ ਹੋਊਗਾ, ਸਰਕਾਰੀ ਪ੍ਰਾਪਰਟੀ ਕੋਈ ਨਜਾਇਜ਼ ਕਬਜ਼ਾ ਕੀਤਾ ਤੇ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ। ਐਫ ਆਈ ਆਰ ਇਕਾਹਠ ਤੇ ਐਫ ਆਈ ਆਰ ਬਾਹਠ, ਜਿਹੜੀ ਐਫ ਆਈ ਆਰ ਨੰਬਰ ਇਕਾਹਠ ਹੈ ਉਹ 'ਚ ਦੋ ਦੋਸ਼ੀ ਨੇ, ਜਿਹੜੀ ਐਫ ਆਈ ਆਰ ਨੰਬਰ ਬਾਹਠ ਹੈ ਉਹ 'ਚ ਇੱਕੋ ਦੋਸ਼ੀ ਹੈ ਜੀ, ਸਾਹਿਲ।
ਹਾਂਜੀ, ਵੇਚਦੇ ਆ, ਮਤਲਬ ਅਹ, ਇਹ ਇਹ ਬਟਾਲੇ ਦੇ ਨੇ ਜੀ। ਇੱਕ ਅਮਨਦੀਪ ਭਲਵਾਨ ਹੈ, ਇੱਕ ਗੁਰਮੀਤ ਹੈ, ਇਹ ਦੋਨੇ ਬਟਾਲੇ ਦੇ ਆ। ਇਹ ਉੱਥੋਂ ਲਿਆ ਕੇ ਇੱਥੇ ਵੇਚਦੇ ਸੀਗੇ। ਇੱਕ ਮਤਲਬ ਇਹਨਾਂ ਦੀ ਬਾਕੀ ਰਿਮਾਂਡ ਤੇ ਨੇ, ਸਾਡੇ ਕੋਲ ਪੁੱਛਗਿੱਛ ਚੱਲ ਰਹੀ ਹੈ ਜੀ। ਤੇ ਹਾਂਜੀ, ਤੇ ਜਿਹੜਾ ਇਹ ਹੈ ਸਾਹਿਲ ਹੈ, ਇਹ ਕੋਟ ਸੰਤੋਖ ਰਾਏ ਦਾ। ਇਹ ਚੈੱਕ ਕਰ ਰਹੇ ਜੀ ਇਹਨਾਂ ਦਾ। ਇਹ ਮੈਸੇਜ ਉਹੀ ਜੀ ਰਿਪੀਟਡਲੀ, ਜਿਹੜਾ ਅੱਗੇ ਵੀ ਆਪਾਂ ਕਈ ਵਾਰੀ ਕਿਹਾ ਜੀ, ਇਹ ਤੋਂ ਦੂਰ ਰਹੋ ਨਸ਼ਿਆਂ ਤੋਂ, ਕਿਉਂਕਿ ਇਹ ਸਾਰੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ। ਤੇ ਸਪੋਰਟਸ ਵੱਲ ਜਾਂ ਤੇ ਉੱਧਰ ਆਪਣਾ ਧਿਆਨ ਦੇਣ, ਪੜ੍ਹਾਈ ਵੱਲ ਤੇ ਸਪੋਰਟਸ ਵੱਲ।